ਸੰਗਰੂਰ ਵਾਲੇ, ਤਾਂਹੀਓ ਮੈਂ ਬੇਨਤੀ ਕਰਨਾ ਚਾਹੁੰਦਾ, ਪਛਾਣੀਏ। ਆਪਾਂ ਬਾਰ-ਬਾਰ ਆਮ ਆਦਮੀ ਝਾੜੂ, ਆਮ ਆਦਮੀ ਝਾੜੂ, ਆ ਸਾਰੇ ਠੱਗ ਹੈ। ਕਿੰਨਾ ਕੁ ਮੌਕਾ ਦੇਵਾਂਗੇ? ਕਿੰਨੀ ਵਾਰੀ ਆਪਾਂ ਉਹਨਾਂ ਨੂੰ ਮੌਕਾ ਦੇਵਾਂਗੇ? ਦੋ ਵਾਰ ਐਮਪੀ ਬਣਾਤਾ, ਦੱਸੋ ਇੱਕ ਇੱਕ ਗੱਲ ਕੀਤੀ? ਚਲੋ ਐਮਪੀ ਬਣ ਕੇ ਹੁਣ ਤਾਂ ਮੁੱਖ ਮੰਤਰੀ ਬਣ ਗਿਆ, ਹੁਣ ਤਾਂ ਨਹੀਂ ਕਹਿ ਸਕਦਾ ਮੇਰੇ ਕੋਲੇ ਤਾਕਤ ਨਹੀਂ ਹੈ, ਕਿਉਂਕਿ ਉਹਨਾਂ ਨੇ ਤੁਹਾਡੀ ਆਵਾਜ਼ ਚੱਕੀ, ਪੰਜਾਬ ਦੀ ਪਾਣੀਆਂ ਦੀ ਆਵਾਜ਼ ਚੱਕੀ, ਚੰਡੀਗੜ੍ਹ ਵਾਪਸ ਲੈਣ ਦੀ ਗੱਲ ਕੀਤੀ, ਪੰਜਾਬੀ ਬੋਲਦੇ ਇਲਾਕਿਆਂ ਨੂੰ ਵਾਪਸ ਆਪਣੇ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ। ਆਹ ਅਕਾਲੀ ਦਲ ਹੈ, ਅਕਾਲੀ ਦਲ ਦਾ ਇਤਿਹਾਸ ਹੈ। ਅਕਾਲੀ ਦਲ ਹੀ ਹੈ ਜਿਹੜੇ 103 ਸਾਲਾਂ 'ਚ ਤੁਹਾਡੀ ਲਗਾਤਾਰ ਲੜਾਈ ਲੜਦਾ ਰਿਹਾ ਹੈ। ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ। ਕਿਤੇ ਇੱਕ ਵਾਰ ਕਿਹਾ ਹੋਏ ਉਹਨਾਂ ਨੇ ਕਿ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ, ਚੰਡੀਗੜ੍ਹ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਹੈ। ਇੰਨੀ ਬੇਇਨਸਾਫੀ! ਅਕਾਲੀ ਦਲ ਦੇ ਬਗੈਰ ਕੋਈ ਬੋਲਦਾ ਨਹੀਂ, ਨਾ ਝਾੜੂ ਵਾਲੇ ਬੋਲਦੇ ਆ, ਨਾ ਬੀਜੇਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ। ਜੇ ਲੜਾਈ ਲੜਦੇ ਆ ਤੇ ਅਸੀਂ ਲੜਦੇ ਆ, ਪਰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਆਪਾਂ ਪਛਾਣ ਨਹੀਂ ਰਹੇ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ। ਕਿੰਨੀ ਕਿੰਨੀ ਬੇਇਨਸਾਫੀ ਆਪਣੇ ਨਾਲ ਹੋਈਆਂ, ਆਪਾਂ ਮਿੰਟ 'ਚ ਭੁੱਲ ਜਾਂਦੇ ਆ। ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਭੁੱਲ ਗਏ। ਤਿੰਨ ਵਾਰ ਕਾਂਗਰਸ ਨੂੰ ਬਣਾਤਾ, ਉਹਨਾਂ ਸਰਕਾਰ ਬਣਾਤੀ। ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ, ਭੁੱਲ ਗਏ। ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ, ਜਿਤਾ ਤੇ ਤੁਹਾਡਾ ਪਾਣੀ ਖੋਹ ਕੇ ਲੈ ਗਏ। ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ। ਦੁਨੀਆ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ। ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਹੈ, ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਦੁਨੀਆ ਦਾ ਕਾਨੂੰਨ ਹੈ। ਹਿੰਦੁਸਤਾਨ 'ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪ ਰਿਹਾ, ਪਾਣੀ ਕੱਲਾ ਉਹ ਸੂਬਾ ਵਰਤ ਰਿਹਾ ਹੈ। ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ, ਦੇਤਾ ਪਾਣੀ ਹਰਿਆਣੇ ਨੂੰ। ਕਿਹਨੇ ਦਿੱਤਾ ਹੈ? ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਤੀ, ਕਾਂਗਰਸ ਪਾਰਟੀ ਨੂੰ। ਪਰ ਆਪਾਂ ਤਾਂ ਕੋਈ ਬੋਲਦੇ ਨਹੀਂ।
ਜੋ ਬੋਲਣਾ ਤਾਂ ਅਕਾਲੀ ਦਲ ਦੇ ਖਿਲਾਫ ਬੋਲਣਾ, ਅਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ। ਪਾਣੀ ਤੁਹਾਡਾ ਖੋਹ ਕੇ ਲੈ ਗਏ। ਅੱਜ ਤੁਹਾਡੇ ਇੱਥੇ ਟਿਊਬਵੈੱਲਾਂ ਦੀ ਲੋੜ ਨਹੀਂ ਪੈਣੀ ਸੀ ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ, ਜਿਹੜਾ ਹਰਿਆਣੇ 'ਚ ਗਿਆ ਉਹ ਇੱਥੇ ਹੀ ਰਹਿੰਦਾ, ਫਿਰ ਤੁਹਾਨੂੰ ਟਿਊਬਵੈੱਲ ਦੀ ਲੋੜ ਨਹੀਂ ਪੈਣੀ ਸੀ। ਆਪਣਾ ਪਾਣੀ ਟਿਊਬਵੈੱਲਾਂ ਦਾ ਅੱਜ 800 ਫੁੱਟ ਤੇ ਚਲਾ ਗਿਆ ਟਿਊਬਵੈੱਲ, 900 ਫੁੱਟ ਤੇ ਚਲੇ ਜਾਣਗੇ ਤੇ 10-20 ਸਾਲ ਦੀ ਗੱਲ ਹੈ, ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ, ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ। ਉਦੋਂ ਜਾਗੋਗੇ? ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ? ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ? ਤੁਸੀਂ ਆਪਣਾ ਦੇਸ਼ ਦਾ ਇਤਿਹਾਸ, ਦੇਸ਼ ਹੀ ਦੇਖ ਲਓ, ਆਪਣੇ ਨਾਲੋਂ ਵੱਧ ਆਬਾਦੀ ਦੇਸ਼ ਵਿੱਚ ਕ੍ਰਿਸਚੀਅਨ ਭਾਈਚਾਰੇ ਦੀ ਹੈ, ਆਪਣੇ ਨਾਲੋਂ ਵੱਧ ਦੇਸ਼ ਵਿੱਚ ਆਬਾਦੀ ਮੁਸਲਿਮ ਭਾਈਚਾਰੇ ਦੀ ਹੈ, ਕਿਉਂਕਿ ਉਹਨਾਂ ਦੀ ਕੋਈ ਜਥੇਬੰਦੀ ਨਹੀਂ, ਉਹਨਾਂ ਦਾ ਕੋਈ ਇੰਸਟੀਟਿਊਸ਼ਨ ਨਹੀਂ। ਅੱਜ ਉਹਨਾਂ ਤੇ ਧੱਕੇ ਹੋ ਰਹੇ ਹੈ। ਅੱਜ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਮੁਸਲਿਮ ਭਾਈਚਾਰੇ ਨਾਲ ਕਿਵੇਂ ਵਿਤਕਰਾ ਹੁੰਦਾ, ਕਿਵੇਂ ਉਹਨਾਂ ਦਾ ਵਕਫ ਬੋਰਡ ਜਿਹੜਾ ਉਹਨਾਂ ਦਾ, ਜਿਵੇਂ ਐਸਜੀਪੀਸੀ ਆਪਣੀ, ਉਹਨਾਂ ਦਾ ਵਕਫ ਬੋਰਡ ਹੈ, ਕਾਨੂੰਨ ਬਣਾ ਰਿਹਾ ਕਿ ਚੇਂਜ ਕਰ ਦਿਓ। ਕਿਉਂ? ਉਹਨਾਂ ਕੋਲੇ ਕੋਈ ਤਾਕਤ ਨਹੀਂ ਹੈ। ਤੁਹਾਡੇ ਕੋਲੇ ਤਾਕਤ ਸੀ, ਜਦੋਂ ਤੱਕ ਤਾਕਤ ਦੇਈ ਰੱਖੀ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਤਰਫ ਝਾਕਦਿਆਂ ਨੂੰ। ਤੁਸੀਂ ਆਪ ਹੀ ਆਪਣੇ ਕੌਮ ਨੂੰ ਕਮਜ਼ੋਰ ਕਰਤਾ, ਆਪਣੀ ਜਿਹੜੀਆਂ ਸੰਸਥਾ ਹੈ ਉਹਨੂੰ ਕਮਜ਼ੋਰ ਕਰਤਾ ਤੇ ਅੱਜ ਤੁਹਾਡੇ ਤੇ ਹਮਲੇ ਹੋਣ ਲੱਗ ਗਏ। ਹੁਣ ਧਾਮੀ ਸਾਹਿਬ ਨੇ ਜ਼ਿਕਰ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ ਐਸਜੀਪੀਸੀ ਨੂੰ ਤੋੜ ਦਿਓ। ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਪਈ, ਤੇ ਹੁਣ ਸੈਂਟਰ ਦੀ ਸਰਕਾਰ ਬੀਜੇਪੀ ਤੋੜਤੀ, ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ। ਸਾਰੇ ਐਮਪੀ ਜਿਤਾ ਦਿੰਦੇ ਹੋ ਝਾੜੂ ਵਾਲਿਆਂ ਦੇ, ਕਾਂਗਰਸ ਦੇ, ਕੋਈ ਬੋਲਦਾ ਉੱਥੇ ਆ ਕੇ, ਕੋਈ ਲੜਾਈ ਲੜਦਾ? ਐਸਜੀਪੀਸੀ ਤੋੜ ਦਿੱਤੀ, ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ, ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ। ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ ਉਹ ਅੱਜ ਪ੍ਰਧਾਨ ਹੈ ਉੱਥੋਂ ਦਾ, ਆਪਣੇ ਗੁਰੂ ਘਰ ਦਾ। ਆਹ ਤਾਂ ਹਾਲਾਤ ਬਣ ਗਏ। ਪਟਨਾ ਸਾਹਿਬ ਵੀ ਆ ਹੋ ਰਿਹਾ, ਉੱਥੇ ਵੀ ਕੰਟਰੋਲ ਲੈ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ। ਪਰ ਆਪਾਂ ਸੋਚਦੇ ਨਹੀਂ, ਆਪਾਂ ਜਿਹੜਾ ਨਵਾਂ ਆਉਂਦਾ ਉਹਦੇ ਮਗਰ ਪੈ ਜਾਂਦੇ ਆ। ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ। ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਆ, ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲਈਆਂ ਆ। ਤੁਸੀਂ ਆਪ ਸੰਗਰੂਰ ਵਾਲੇ, ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ। ਤੁਸੀਂ ਦੱਸੋ, ਝਾੜੂ ਵਾਲੇ ਲਿਆਉਣ ਵਾਲੇ ਪੰਜਾਬ 'ਚ ਆਹ ਜ਼ਿਲ੍ਹਾ ਹੈ, ਹੈ ਕਿ ਨਹੀਂ? ਮੈਂ ਤੁਹਾਨੂੰ ਦੱਸਾਂ, ਇੱਥੋਂ ਸ਼ੁਰੂ ਹੋਇਆ ਸੀ। 2014 ਚ ਭਗਵੰਤ ਮਾਨ ਇੱਥੋਂ ਦਾ ਐਮਪੀ ਬਣਿਆ, ਪਤਾ ਨਹੀਂ 2.5-3 ਲੱਖ ਤੇ। 2019 ਚ ਫਿਰ ਤੋਂ ਬਣਾਇਆ, 2022 ਚ ਸਾਰੇ ਐਮਐਲਏ ਬਣਾਏ। ਸੰਗਰੂਰ ਵਾਲੇ, ਮੈਨੂੰ ਇੰਨਾ ਦੱਸ ਦਿਓ, ਇੱਕ ਦਿਨ ਤੁਹਾਡੇ ਦੁੱਖ ਸੁੱਖ ਚ ਆਏ ਹੈ? ਇੱਕ ਦਿਨ ਤੁਹਾਡੀ ਗੱਲ ਸੁਣਨ ਵਾਸਤੇ ਆਏ ਹੈ? ਇੱਥੇ ਹੜ੍ਹ ਆ ਜਾਂਦੇ ਆ, ਦਿਖਦੇ ਨਹੀਂ। ਮੈਨੂੰ ਇੰਨਾ ਹੀ ਦੱਸ ਦਿਓ, ਮੁੱਖ ਮੰਤਰੀ ਤੁਸੀਂ ਬਣਾਇਆ, ਆਹ ਜਿਹੜਾ ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ, ਮੈਨੂੰ ਇੱਕ ਦਿਨ ਦੱਸ ਦਿਓ ਜੇ ਸੁਨਾਮ ਦੇ ਕਿਸੇ ਪਿੰਡ 'ਚ ਗਿਆ ਹੋਏ। ਧੂਰੀ ਵਾਲੇ ਆਏ ਹੋਣੇ ਆ, ਧੂਰੀ ਵਾਲੇ ਦੱਸ ਦੇਣ ਉੱਥੇ ਆਏ ਹੋਣ, ਕਿੰਨਾ ਬੁਰਾ ਹਾਲ ਹੈ ਧੂਰੀ 'ਚ, ਸ਼ਹਿਰ 'ਚ ਵੜ ਨਹੀਂ ਸਕਦੇ। ਤੇ ਕੀ ਕੀ ਕਹਿੰਦੇ ਹੁੰਦੇ ਸੀ, ਆਹ ਬਾਦਲ ਵਾਲੇ, ਅਕਾਲੀ ਦਲ ਦੇਖੋ ਜੀ, ਆਹ ਕਰਦੇ, ਉਹ ਕਰਦੇ ਆ। ਅਸੀਂ ਤਾਂ ਸੇਵਾ ਕੀਤੀ, ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਸੇਵਾ ਕੀਤੀ। ਅੱਜ ਸੰਗਰੂਰ ਜ਼ਿਲ੍ਹੇ ਵਾਲਿਓ, ਆਹ ਕੱਸੀਆਂ ਜਿਹੜੀਆਂ ਤੁਹਾਡੇ ਖੇਤਾਂ 'ਚ ਕੋਲੋਂ ਟੱਪਦੀਆਂ, ਜਿੱਥੋਂ ਪਾਣੀ ਆਉਂਦਾ ਹੈ, ਉਹ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੁਹਾਡੇ ਟਿਊਬਵੈੱਲ ਕਨੈਕਸ਼ਨ ਜਿਹੜੇ ਚੱਲ ਰਹੇ ਹੈ, ਉਹ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਵੀ ਅਕਾਲੀ ਦਲ ਹੈ, ਖਾਲੇ ਬਣਾਉਣ ਵਾਲਾ ਅਕਾਲੀ ਦਲ ਹੈ। ਆਪਾਂ ਕਿਸਾਨੀ ਦੀ ਗੱਲ ਕਰਦੇ ਆਂ, ਹਰ ਦੂਜੇ ਦਿਨ ਇੱਕ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਹੈ, ਕਹਿੰਦੀ ਅਸੀਂ ਕਿਸਾਨਾਂ ਦੀ ਜਥੇਬੰਦੀ ਹਾਂ। ਸੜਕਾਂ ਰੋਕਣ ਨਾਲ ਕਿਸਾਨਾਂ ਦਾ ਮਸਲਾ ਨਹੀਂ ਹੱਲ ਹੋਣਾ। ਹੱਲ ਹੋਣਾ ਜਿਵੇਂ ਅਕਾਲੀ ਦਲ ਨੇ ਲੜਾਈਆਂ ਲੜੀਆਂ। ਅਕਾਲੀ ਦਲ ਹੈ ਅਸਲੀ ਕਿਸਾਨਾਂ ਦੀ ਜਥੇਬੰਦੀ ਪੂਰੇ ਹਿੰਦੁਸਤਾਨ ਵਿੱਚ, ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਹੈ ਜਿਹਨੇ ਐਮਐਸਪੀ ਦਵਾਈ, ਜਿਹੜੇ ਕਣਕ ਤੇ ਝੋਨੇ ਤੇ ਐਮਐਸਪੀ ਹੈ, ਪਹਿਲੇ ਨਹੀਂ ਹੁੰਦੀ ਸੀ। ਆ ਐਮਐਸਪੀ ਦਵਾਉਣ ਵਾਲਾ ਅਕਾਲੀ ਦਲ ਹੈ। ਆ ਤੁਹਾਡੇ ਖੇਤਾਂ 'ਚ ਅੱਜ ਝੋਨਾ, ਕਣਕ ਹੈ, ਉਹ ਅਕਾਲੀ ਦਲ ਦੀ ਮਿਹਨਤ ਕਰਕੇ, ਤੁਹਾਡੀ ਲੜਾਈ ਲੜ ਕੇ, ਆ ਚੀਜ਼ਾਂ ਬਣਾਉਣ ਕਰਕੇ ਆ ਸਾਰਾ ਕੁਝ ਹੋਇਆ। ਮੈਂ ਥੋੜੇ ਦਿਨ ਪਹਿਲੇ ਗਿੱਦੜਬਾਹੇ ਹਲਕੇ ਸੀ, ਜਿੱਥੇ ਵੱਡੇ ਬਾਦਲ ਸਾਹਿਬ ਨੇ ਸਿਆਸੀ ਆਪਣਾ ਜੀਵਨ ਸ਼ੁਰੂ ਕੀਤਾ, ਵੱਡੇ ਬਾਦਲ ਸਾਹਿਬ ਨੇ। ਮੈਂ ਉਹਨਾਂ ਪਿੰਡਾਂ 'ਚ ਗਿਆ, ਮੇਰੇ ਕੋਲੇ ਮੈਂ ਪੁੱਛਿਆ, ਜਿਵੇਂ ਆਪਾਂ ਬੈਠੇ ਆਂ, ਕੋਈ ਬਾਦਲ ਸਾਹਿਬ ਦਾ ਪੁਰਾਣਾ ਸਾਥੀ ਹੈ? ਇੱਕ ਬਜ਼ੁਰਗ ਪਿੱਛੋਂ ਆਇਆ, ਕਹਿੰਦਾ ਜੀ ਮੇਰੀ ਉਮਰ 90 ਸਾਲ ਹੈ, ਮੈਂ ਬਾਦਲ ਸਾਹਿਬ ਦਾ ਸਾਥੀ ਹੈ, ਮੈਂ ਉਹਨਾਂ ਨਾਲ ਸਾਰੀ ਜ਼ਿੰਦਗੀ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਗੱਲ ਦੱਸ, ਉਦੋਂ ਬਾਦਲ ਸਾਹਿਬ ਵੀ ਛੋਟੇ ਸੀ, ਤੂੰ ਵੀ ਛੋਟਾ ਸੀ, ਕੀ ਹਾਲ ਹੁੰਦਾ ਸੀ ਆਪਣੇ ਪਿੰਡਾਂ ਦਾ ਉਦੋਂ? ਕਹਿੰਦਾ ਉਦੋਂ ਸਾਡੇ ਕੋਲੇ ਦਾਣੇ ਨਹੀਂ ਹੁੰਦੇ ਸੀ, ਸਾਡੇ ਟਿੱਬੇ ਹੁੰਦੇ ਸੀ। ਆ ਸੰਗਰੂਰ ਵਾਲਿਓ, ਯਾਦ ਕਰੋ ਤੁਸੀਂ, ਪੁਰਾਣੇ ਬਜ਼ੁਰਗ ਬੈਠੇ ਇੱਥੇ, ਕਿੱਡੇ ਕਿੱਡੇ ਵੱਡੇ ਟਿੱਬੇ ਹੁੰਦੇ ਸੀ, ਇੱਥੇ ਕੋਈ ਝੋਨਾ ਹੁੰਦਾ ਸੀ ਪਹਿਲੇ? ਉਹ ਮੈਨੂੰ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਜੀ ਸਾਡੇ ਕੋਈ ਕੱਸੀ ਨਹੀਂ ਸੀ, ਕੋਈ ਨਹਿਰ ਨਹੀਂ ਸੀ, ਕੋਈ ਖਾਲਾ ਨਹੀਂ ਸੀ। ਮੀਂਹ ਪੈ ਜਾਂਦਾ, ਨਰਮਾ ਹੋ ਜਾਂਦਾ, ਨਹੀਂ ਹੁੰਦਾ ਤੇ ਬਾਜਰਾ ਨਾਲ ਸਾਰ ਲੈਂਦੇ। ਕਹਿੰਦੇ ਬਾਪੂ ਬਾਦਲ ਆਇਆ, ਉਹਨੇ ਕੱਸੀਆਂ ਲਿਆਂਦੀਆਂ, ਖਾਲੇ ਬਣਾਏ, ਨਹਿਰਾਂ ਕੱਢੀਆਂ, ਪਾਈਪਾਂ ਸਿਸਟਮ ਲਿਆਂਦਾ, ਮੰਡੀਆਂ ਬਣਾਈਆਂ। ਅੱਜ ਅਸੀਂ ਕੋਠੀਆਂ ਪਾਈ ਬੈਠੇ ਹਾਂ। ਅਕਾਲੀ ਦਲ ਨੇ ਕੀਤਾ ਹੈ। ਸੰਗਰੂਰ ਵਾਲੇ, ਤਾਂਹੀਓ ਮੈਂ ਬੇਨਤੀ ਕਰਨਾ ਚਾਹੁੰਦਾ, ਪਛਾਣੀਏ। ਆਪਾਂ ਬਾਰ-ਬਾਰ ਆਮ ਆਦਮੀ ਝਾੜੂ, ਆਮ ਆਦਮੀ ਝਾੜੂ, ਆ ਸਾਰੇ ਠੱਗ ਹੈ।